3.5 ਕਰੋੜ ਤੋਂ ਵੱਧ ਦੀ ਸਰਕਾਰੀ ਕਣਕ ਇੱਕ ਸਰਕਾਰੀ ਅਧਿਕਾਰੀ ਨੇ ਖੁਰਦ-ਬੁਰਦ ਕਰ ਦਿੱਤੀ ਤੇ ਜਦ ਤੱਕ ਮਹਿਕਮੇ ਨੂੰ ਇਸ ਦੀ ਭਿਣਕ ਲੱਗੀ ਤਦ ਤੱਕ ਉਹ ਰਫੂ ਚੱਕਰ ਹੋ ਗਿਆ। ਜਾਂਚ ਪੜਤਾਲ ਕੀਤੀ ਗਈ ਤਾਂ 23,962 ਕਣਕ ਦੀਆਂ ਬੋਰੀਆਂ ਗਾਇਬ ਸਨ ਤੇ ਇੱਕ ਬੋਰੀ ਦੀ ਕੀਮਤ ਲਗਭਗ 1500 ਰੁਪਏ ਬਣਦੀ ਹੈ। ਭਾਵ ਪੰਜਾਬ ਸਰਕਾਰ ਨੂੰ ਇਸ ਦੇ ਮੌਜੂਦਾ ਕੀਮਤ ਦੇ ਅਨੁਸਾਰ ਲਗਭਗ 1500 ਰੁਪਏ ਮਿਲਣੇ ਸਨ ਤੇ ਇਸ ਦਾ ਮਤਲਬ ਪੰਜਾਬ ਸਰਕਾਰ ਦੇ ਖਜ਼ਾਨੇ ਨੂੰ ਸਿੱਧਮ ਸਿੱਧਾ 3 ਕਰੋੜ 59 ਲੱਖ 43 ਹਜ਼ਾਰ ਦਾ ਚੂਨਾ ਸਰਕਾਰੀ ਅਫਸਰ ਲੱਗ ਗਿਆ। ਇਹ ਮਾਮਲਾ ਕਪੂਰਥਲਾ 'ਚ ਪੈਂਦੇ ਰਾਜ ਗੋਦਾਮ ਫਗਵਾੜਾ ਦਾ ਆ ਤੇ ਕਾਰਨਾਮਾ ਕਰਨ ਵਾਲੇ ਮਹਾਨ ਸ਼ਖਸ ਕੇਂਦਰ ਇੰਚਾਰਜ ਸਤਪਾਲ ਸਿੰਘ ਨੇ, ਜੋ ਤਕਨੀਕੀ ਸਹਾਇਕ ਦੇ ਤੌਰ ਤੇ ਰਾਜ ਗੋਦਾਮ ਫਗਵਾੜਾ ਦੇ ਵਿੱਚ ਨੌਕਰੀ ਕਰਦੇ ਨੇ। ਦਰਅਸਲ ਇਹ ਕਣਕ ਕਿਹੜੀ ਸੀ, ਪਹਿਲਾਂ ਤਾਂ ਉਹ ਸਮਝੋ। ਕਣਕ ਕਿਸਾਨਾਂ ਦੇ ਵੱਲੋਂ ਮੰਡੀਆਂ 'ਚ ਲਿਜਾਈ ਜਾਂਦੀ ਹੈ ਤੇ ਮੰਡੀਆਂ ਦੇ ਵਿੱਚੋਂ ਉਸ ਦੀ ਖਰੀਦ ਪੰਜਾਬ ਸਰਕਾਰ ਦੇ ਬਿਹਾਫ ਤੇ ਵੇਅਰ ਹਾਊਸ ਕਰਦਾ ਹੈ ਤੇ ਫਿਰ ਇਸ ਨੂੰ ਵੇਅਰ ਹਾਊਸ ਦੇ ਵਿੱਚ ਸਟੋਰ ਕੀਤਾ ਜਾਂਦਾ ਹੈ ਤੇ ਜਦ FCI ਦੀ ਮੰਗ ਆਉਂਦੀ ਹੈ ਤੇ ਪੰਜਾਬ ਸਰਕਾਰ ਦੇ ਵੱਲੋਂ FCI ਨੂੰ ਇਹ ਕਣਕ ਭੇਜੀ ਜਾਂਦੀ ਹੈ ਤੇ ਜਿਸ ਦੀ ਮੌਜੂਦਾ ਕੀਮਤ ਪ੍ਰਤੀ ਬੋਰੀ 1500 ਰੁਪਏ ਬਣਦੀ ਹੈ। ਉਸੇ ਤਰ੍ਹਾਂ ਦੇ ਨਾਲ ਹੀ ਫਗਵਾੜਾ ਦੇ ਵੇਅਰ ਹਾਊਸਾਂ ਦੇ ਵਿੱਚ ਵੀ ਇਹ ਅਨਾਜ ਭੰਡਾਰ ਪਿਆ ਸੀ, ਜਿਸ ਦੇ ਵਿੱਚ ਸਾਲ 2024-2025 ਦਾ ਭੰਡਾਰ ਵੀ ਸੀ ਤੇ 2025-2026 ਦਾ ਭੰਡਾਰ ਵੀ ਸੀ। ਤੇ ਫਿਰ ਇਸ ਤਰ੍ਹਾਂ ਸ਼ੁਰੂ ਹੁੰਦੀ ਹੈ ਸਤਪਾਲ ਸਿੰਘ ਦੀ ਹੇਰਾਫੇਰੀ ਦੀ ਕਹਾਣੀ। ਸੂਤਰ ਦੱਸਦੇ ਨੇ ਕਿ ਮਹਿਕਮੇ ਨੂੰ ਗੁਪਤ ਸੂਚਨਾ ਮਿਲਦੀ ਹੈ, ਜਿਸ ਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਸਤਪਾਲ ਸਿੰਘ ਦੇ ਅਧੀਨ ਆਉਂਦੇ ਗੋਦਾਮਾਂ ਦੇ ਵਿੱਚ ਕੁਝ ਨਾ ਕੁਝ ਹੇਰਾਫੇਰੀ ਚੱਲ ਰਹੀ ਹੈ। ਤਾਂ ਮਹਿਕਮੇ ਦੇ ਵੱਲੋਂ ਕੰਨ ਖੜੇ ਕੀਤੇ ਜਾਂਦੇ ਨੇ ਤੇ ਗੋਦਾਮਾਂ ਦੇ ਵਿੱਚ ਪਏ ਅਨਾਜ ਦੀ ਗਿਣਤੀ ਕਰਵਾਉਣ ਦੇ ਲਈ ਕਈ ਵਾਰ ਸਤਪਾਲ ਸਿੰਘ ਨੂੰ ਕਿਹਾ ਜਾਂਦਾ ਹੈ। ਹੁਣ ਉਹ ਕਹਾਣੀ ਤਾਂ ਤੁਸੀਂ ਸੁਣੀ ਹੋਣੀ ਹੈ ਕਿ ਚੋਰ ਦੀ ਦਾੜ੍ਹੀ ਦੇ ਵਿੱਚ ਤਿਨਕਾ। ਫਿਰ ਵੈਸਾ ਹੀ ਕੁਝ ਸਤਪਾਲ ਸਿੰਘ ਨੇ ਵੀ ਕੀਤਾ, ਕਿਉਂਕਿ ਜਦ ਸਤਪਾਲ ਸਿੰਘ ਨੂੰ ਆਪਣੀ ਪੋਲ ਖੁੱਲਦੀ ਦਿਸੀ ਤਾਂ ਉਹ ਗਿਣਤੀ ਕਰਵਾਉਣ ਦੇ ਲਈ ਕੁਝ ਦਿਨ ਤਾਂ ਮਹਿਕਮੇ ਨੂੰ ਟਾਲ ਮਟੋਲ ਕਰਦਾ ਰਿਹਾ। ਪਰ ਉਹ ਕਹਿੰਦੇ ਨੇ ਕਿ ਬੱਕਰੇ ਦੀ ਮਾਂ ਆਖਿਰ ਕਿੰਨੇ ਦਿਨ ਖੈਰ ਮਨਾਊ। ਤੇ ਫਿਰ ਇੱਕ ਦਿਨ ਹੁੰਦਾ ਇਹ ਆ ਕਿ ਸਤਪਾਲ ਸਿੰਘ ਇੱਕਦਮ ਆਪਣੀ ਡਿਊਟੀ ਤੋਂ ਗਾਇਬ ਹੋ ਜਾਂਦਾ ਹੈ ਤੇ ਜਿਸ ਤੋਂ ਬਾਅਦ ਮਹਿਕਮੇ ਦੀਆਂ ਪੂਰੀਆਂ ਅੱਖਾਂ ਖੁੱਲਦੀਆਂ ਨੇ ਕਿ ਭਾਈ ਦਾਲ 'ਚ ਕੁਝ ਕਾਲਾ ਨਹੀਂ, ਇਹ ਤਾਂ ਪੂਰੀ ਦੀ ਪੂਰੀ ਦਾਲ ਹੀ ਕਾਲੀ ਹੈ। ਤੇ ਫਿਰ ਮਹਿਕਮੇ ਦੇ ਵੱਲੋਂ ਵੀ ਸਤਪਾਲ ਦੇ ਅਧੀਨ ਪੈਂਦੇ ਗੋਦਾਮਾਂ 'ਚ ਕਣਕ ਦੀਆਂ ਬੋਰੀਆਂ ਦੀ ਗਿਣਤੀ ਕਰਵਾਈ ਜਾਂਦੀ ਹੈ ਤਾਂ ਅਫਸਰ ਵੀ ਹੈਰਾਨ ਰਹਿ ਜਾਂਦੇ ਨੇ, ਕਿਉਂਕਿ ਇੱਕ ਗੋਦਾਮ ਦੇ ਵਿੱਚੋਂ 8417 ਬੋਰੀਆਂ ਘੱਟ ਪਾਈਆਂ ਗਈਆਂ, ਜਿਨ੍ਹਾਂ ਦੀ ਕੀਮਤ ਤਕਰੀਬਨ 1 ਕਰੋੜ 20 ਲੱਖ 25 ਹਜ਼ਾਰ 500 ਰੁਪਏ ਬਣਦੀ ਹੈ। ਮਹਿਕਮਾ ਅਗਲੇ ਗੋਦਾਮ ਤੱਕ ਪਹੁੰਚਦਾ ਹੈ ਤਾਂ ਉਹਦੇ ਵਿੱਚੋਂ 1990 ਬੋਰੀਆਂ ਘੱਟ ਪਾਈਆਂ ਗਈਆਂ, ਜਿਨ੍ਹਾਂ ਦੀ ਕੀਮਤ ਤਕਰੀਬਨ 29 ਲੱਖ 85 ਹਜ਼ਾਰ ਰੁਪਏ ਬਣਦੀ ਹੈ। ਤੇ ਇਸੇ ਤਰ੍ਹਾਂ ਹੀ ਇੱਕ ਹੋਰ ਗੋਦਾਮ ਦੇ ਵਿੱਚੋਂ 1928 ਬੋਰੀਆਂ ਘੱਟ ਪਾਈਆਂ ਗਈਆਂ, ਜਿਨ੍ਹਾਂ ਦੀ ਕੀਮਤ ਲਗਭਗ 28 ਲੱਖ 92 ਹਜ਼ਾਰ ਰੁਪਏ ਬਣਦੀ ਹੈ। ਤੇ ਅਗਲੇ ਗੋਦਾਮ ਦਾ ਨਿਰੀਖਣ ਤਾਂ ਤੁਹਾਨੂੰ ਵੀ ਹੈਰਾਨ ਤੇ ਪਰੇਸ਼ਾਨ ਕਰ ਦੇਵੇਗਾ, ਕਿਉਂਕਿ ਜਦ ਬੋਰੀਆਂ ਦੀ ਗਿਣਤੀ ਹੋਈ ਤਾਂ ਕੁੱਲ 13,296 ਬੋਰੀਆਂ ਘੱਟ ਪਾਈਆਂ ਗਈਆਂ, ਜਿਨ੍ਹਾਂ ਦੀ ਕੁੱਲ ਕੀਮਤ 1 ਕਰੋੜ 99 ਲੱਖ ਤੇ 44 ਹਜ਼ਾਰ ਰੁਪਏ ਸੀ। ਇਸੇ ਤਰ੍ਹਾਂ ਹੀ ਇੱਕ ਹੋਰ ਗੋਦਾਮ ਦੇ ਵਿੱਚੋਂ ਕੁੱਲ 259 ਬੋਰੀਆਂ ਘੱਟ ਸਨ, ਜਿਨ੍ਹਾਂ ਦੀ ਕੀਮਤ ਤਕਰੀਬਨ 3,88,500 ਰੁਪਏ ਬਣਦੀ ਹੈ। ਇੱਕ ਗੱਲ ਹੋਰ, ਹਾਲਾਂਕਿ ਨਿਰੀਖਣ ਤੋਂ ਬਾਅਦ ਇਹ ਸਭ ਘਾਟਾਂ ਪਾਈਆਂ ਗਈਆਂ, ਪਰ ਇੱਥੇ FIR ਦੇ ਵਿੱਚ ਸਾਫ਼ ਤੇ ਸਪਸ਼ਟ ਤੌਰ ਤੇ ਲਿਖਿਆ ਗਿਆ ਕਿ ਮੁੱਢਲੀ ਜਾਂਚ ਦੇ ਵਿੱਚ ਜੋ ਘਾਟ ਹੈ ਉਹ ਪਾਈ ਗਈ ਹੈ, ਅਸਲ ਅੰਕੜੇ ਪੂਰੀ ਜਾਂਚ ਤੋਂ ਬਾਅਦ ਹੀ ਸਾਹਮਣੇ ਆਉਣਗੇ। ਸਤਪਾਲ ਸਿੰਘ ਦੇ ਖਿਲਾਫ ਹੁਣ ਤੱਕ ਜੋ ਮੇਰੇ ਧਿਆਨ ਦੇ ਵਿੱਚ FIR ਆਈਆਂ ਨੇ, ਉਹ ਕੁੱਲ 5 FIR ਨੇ। ਪਹਿਲੀ FIR 1 ਸੈਪਟੰਬਰ 2025 ਨੂੰ ਹੁੰਦੀ ਹੈ ਸਦਰ ਫਗਵਾੜਾ ਦੇ ਵਿੱਚ, ਜਿਸ ਦਾ ਨੰਬਰ 0095 ਹੈ। ਦੂਜੀ FIR 3 ਸਤੰਬਰ 2025 ਨੂੰ ਸਤਨਾਮਪੁਰਾ ਥਾਣੇ ਦੇ ਵਿੱਚ ਹੁੰਦੀ ਹੈ, ਜਿਸ ਦਾ FIR number 0124 ਹੈ। ਤੀਜੀ FIR number 0103 12 ਸਤੰਬਰ 2025 ਨੂੰ ਸਦਰ ਫਗਵਾੜਾ ਦੇ ਵਿੱਚ ਹੁੰਦੀ ਹੈ। ਚੌਥੀ FIR 12 ਸਤੰਬਰ 2025 ਨੂੰ ਰਾਵਲਪਿੰਡੀ ਥਾਣੇ ਦੇ ਵਿੱਚ ਹੁੰਦੀ ਹੈ, ਜਿਸ ਦਾ FIR number 0070 ਹੈ। ਤੇ ਪੰਜਵੀਂ FIR 28 ਸਤੰਬਰ 2025 ਨੂੰ ਸਿਟੀ ਫਗਵਾੜਾ ਦੇ ਵਿੱਚ ਹੁੰਦੀ ਹੈ, ਜਿਸ ਦਾ FIR number 0230 ਹੈ। ਹੁਣ ਇਹ ਸਵਾਲ ਤੁਹਾਡੇ ਮਨ ਦੇ ਵਿੱਚ ਵੀ ਉੱਠਦੇ ਹੋਣਗੇ ਕਿ ਇੰਨਾ ਵੱਡਾ ਘਪਲਾ ਹੋ ਗਿਆ ਕਿ ਗੁਦਾਮਾਂ ਦੀ ਜਾਂਚ ਪੜਤਾਲ ਸਮੇਂ-ਸਮੇਂ ਤੇ ਨਹੀਂ ਹੁੰਦੀ, ਕਿ ਇੱਥੇ ਕੋਈ ਰਾਜਾ ਬਾਬੂ ਨਹੀਂ? ਤਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਅਸਲ ਦੇ ਵਿੱਚ ਜਾਂਚ ਪੜਤਾਲ ਤਾਂ ਸਮੇਂ-ਸਮੇਂ ਤੇ ਹੋਣੀ ਚਾਹੀਦੀ ਹੈ, ਕਿਉਂਕਿ ਰੂਲ ਕਹਿੰਦੇ ਨੇ ਕਿ ਹਰ 15 ਦਿਨ ਬਾਅਦ ਗੁਦਾਮਾਂ ਦੀ ਇੰਸਪੈਕਸ਼ਨ ਹੋਣੀ ਲਾਜ਼ਮੀ ਹੈ, ਭਾਵ ਮਹੀਨੇ ਦੇ ਵਿੱਚ ਦੋ ਇੰਸਪੈਕਸ਼ਨ, ਜਿਸ ਦੇ ਵਿੱਚ ਇੱਕ ਤਕਨੀਕੀ ਅਫਸਰ ਦੁਆਰਾ ਤੇ ਇੱਕ DM ਦੁਆਰਾ ਕੀਤੀ ਜਾਣੀ ਚਾਹੀਦੀ ਹੈ। ਹੁਣ ਸਮਝ ਇਹ ਨਹੀਂ ਆਉਂਦੀ ਕਿ ਸਤਪਾਲ ਵਾਲੇ ਮਾਮਲੇ ਦੇ ਵਿੱਚ ਕੀ ਇਹ ਇੰਸਪੈਕਸ਼ਨਾਂ ਹੋਈਆਂ? ਜੇਕਰ ਹੋਈਆਂ ਤਾਂ ਕੀ ਬੰਦ ਕਮਰਿਆਂ ਦੇ ਵਿੱਚ ਬੈਠ ਕੇ, ਦਫ਼ਤਰਾਂ ਦੇ ਵਿੱਚ ਬੈਠ ਕੇ ਹੋਈਆਂ? ਤੇ ਜੇਕਰ ਦਫ਼ਤਰਾਂ ਦੇ ਵਿੱਚ ਬੈਠ ਕੇ ਨਹੀਂ, ਗੁਦਾਮਾਂ ਦੇ ਵਿੱਚ ਆ ਕੇ ਇੰਸਪੈਕਸ਼ਨਾਂ ਹੋਈਆਂ, ਤਾਂ ਫਿਰ ਭਾਈ ਕਣਕ ਦਾ ਇੰਨਾ ਭੰਡਾਰ ਖੁਰਦ-ਬੁਰਦ ਕਿਵੇਂ ਹੋ ਗਿਆ? ਇੱਥੇ ਇਹ ਵੀ ਦੱਸਦੇ ਚੱਲੀਏ ਕਿ ਇਸ ਮਾਮਲੇ ਦੇ ਵਿੱਚ ਤਜਿੰਦਰ ਕੌਰ ਜੋ ਜ਼ਿਲ੍ਹਾ ਮੈਨੇਜਰ ਨੇ, ਉਹਨਾਂ ਨੂੰ ਵੀ ਸਸਪੈਂਡ ਕੀਤਾ ਗਿਆ ਤੇ ਹਿਮਾਂਸ਼ੂ ਰਾਣਾ ਜੋ ਟੈਕਨੀਕਲ ਅਫਸਰ ਨੇ, ਉਹਨਾਂ ਨੂੰ ਵੀ ਸਸਪੈਂਡ ਕੀਤਾ ਗਿਆ, ਕਿਉਂਕਿ ਉਹਨਾਂ ਤੋਂ ਡਿਊਟੀ ਦੇ ਦੌਰਾਨ ਕੋਤਾਹੀ ਹੋਈ ਹੈ। ਹੁਣ ਵੱਡਾ ਸਵਾਲ ਇਹ ਵੀ ਹੈ ਕਿ ਇੰਨਾ ਮਾਲ ਗੋਦਾਮਾਂ ਦੇ ਵਿੱਚੋਂ ਬਾਹਰ ਚਲਾ ਗਿਆ, ਇੰਨਾ ਮਾਲ ਕਿ ਕਿਸੇ ਨੂੰ ਪਤਾ ਨਹੀਂ ਲੱਗਾ? ਤਾਂ ਇੱਥੇ ਤੁਹਾਨੂੰ ਇੱਕ ਗੱਲ ਹੋਰ ਦੱਸ ਦੇਵਾਂ ਕਿ ਗੋਦਾਮ ਦੇ ਵਿੱਚੋਂ ਗੇਟ ਖੁੱਲ੍ਹ ਕੇ ਜਿਹੜਾ ਵੀ ਮਾਲ ਬਾਹਰ ਜਾਂਦਾ ਹੈ ਜਾਂ ਫਿਰ ਕੋਈ ਵੀ ਮਾਲ ਅੰਦਰ ਆਉਂਦਾ ਹੈ, ਉਸ ਦਾ ਪੂਰਾ ਰਿਕਾਰਡ ਰੱਖਿਆ ਜਾਂਦਾ ਹੈ। ਤੇ ਗੱਲ ਹੋਰ ਵੀ ਪਤਾ ਲੱਗੀ ਕਿ ਗੋਦਾਮਾਂ ਦੇ ਗੇਟਾਂ ਤੇ ਕੈਮਰੇ ਲੱਗੇ ਹੁੰਦੇ ਨੇ। ਕਹਿੰਦੇ ਨੇ ਕਿ 5 ਵਜੇ ਤੋਂ ਬਾਅਦ ਜਾਂ ਫਿਰ ਰਾਤ ਵੇਲੇ ਜਦੋਂ ਵੀ ਗੋਦਾਮ ਦਾ ਗੇਟ ਖੁੱਲ੍ਹਦਾ ਹੈ ਤਾਂ ਇੱਕ ਸਾਇਰਨ ਵੱਜਦਾ ਹੈ, ਜਿਸ ਦੀ ਜਾਣਕਾਰੀ ਸਿੱਧੀ ਮੋਨੀਟਰਿੰਗ ਟੀਮ ਕੋਲ ਜਾਂਦੀ ਹੈ, ਜੋ ਚੰਡੀਗੜ੍ਹ ਦੇ ਵਿੱਚ ਕੰਟਰੋਲ ਰੂਮ ਦੇ ਵਿੱਚ ਹੁੰਦਾ ਹੈ। ਹੁਣ ਇੰਨਾ ਮਾਲ ਡਿਊਟੀ ਦੇ ਸਮੇਂ ਬਾਹਰ ਅੰਦਰ ਜਾਊਗਾ ਤਾਂ ਉਸ ਦਾ ਰਿਕਾਰਡ ਰੱਖਿਆ ਜਾਊਗਾ, ਤੇ ਜੇਕਰ 5 ਵਜੇ ਤੋਂ ਬਾਅਦ ਇੰਨਾ ਮਾਲ ਕਿਸੇ ਵੀ ਤਰੀਕੇ ਦੇ ਨਾਲ ਬਾਹਰ ਜਾਂਦਾ ਹੈ ਤਾਂ ਗੇਟ ਖੁੱਲ੍ਹਣ ਤੇ ਇੰਡੀਕੇਸ਼ਨ ਸਿੱਧਾ ਕੰਟਰੋਲ ਰੂਮ ਤੱਕ ਪਹੁੰਚਦਾ ਹੈ। ਤਾਂ ਫਿਰ ਹੁਣ ਵੱਡਾ ਸਵਾਲ ਇਹ ਹੈ ਕਿ 23,962 ਕਣਕ ਦੀਆਂ ਬੋਰੀਆਂ ਗੋਦਾਮਾਂ ਵਿੱਚੋਂ ਨਿਕਲ ਕਿਵੇਂ ਗਈਆਂ? ਤੇ ਜਾਂ ਫਿਰ ਅਸਲੀਅਤ ਇਹ ਹੈ ਕਿ ਬੋਰੀਆਂ ਅਸਲ ਦੇ ਵਿੱਚ ਗੋਦਾਮਾਂ ਤੱਕ ਪਹੁੰਚੀਆਂ ਨਹੀਂ, ਗੋਦਾਮਾਂ ਤੱਕ ਸਿਰਫ ਕਾਗਜ਼ੀ ਤੌਰ ਤੇ ਹੀ ਪਹੁੰਚੀਆਂ ਤੇ ਅਸਲੀਅਤ ਦੇ ਵਿੱਚ ਬਾਹਰ ਦੀ ਬਾਹਰੀ ਕਰੋੜਾਂ ਦੀ ਕਣਕ ਖੁਰਦ-ਬੁਰਦ ਕਰ ਦਿੱਤੀ ਗਈ? ਇਹ ਸਵਾਲ ਵੀ ਜਵਾਬ ਦੀ ਉਡੀਕ ਕਰ ਰਿਹਾ ਹੈ।
ਤੇ ਸਭ ਤੋਂ ਵੱਡਾ ਸਵਾਲ ਇਹ ਕਿ ਗੋਦਾਮ ਦੇ ਵਿੱਚ ਲੱਗਿਆ ਇੱਕ ਤਕਨੀਕੀ ਸਹਾਇਕ ਸਤਪਾਲ ਸਿੰਘ ਐਡਾ ਵੱਡਾ ਗਬਨ ਬਿਨਾਂ ਕਿਸੇ ਦੀ ਸਹਾਇਤਾ ਦੇ ਕਰ ਸਕਦਾ ਹੈ? ਹੁਣ ਇੱਥੇ ਇੱਕ ਹੋਰ ਗੱਲ ਵਿਚਾਰਨਯੋਗ ਹੈ, ਉਹ ਇਹ ਕਿ ਸਾਲ 2011 ਤੋਂ 2025 ਤੱਕ, ਭਾਵ ਜਦੋਂ ਤੱਕ ਇਹ ਗਬਨ ਹੋਇਆ, ਸਤਪਾਲ ਸਿੰਘ ਫਗਵਾੜਾ ਦੇ ਵਿੱਚ ਹੀ ਤਾਇਨਾਤ ਸੀ। ਕੀ ਇਹ ਤਾਇਨਾਤੀ ਟਰਾਂਸਫਰ ਪਾਲਿਸੀ ਦੇ ਰੂਲਾਂ ਦੇ ਅਨੁਸਾਰ ਸੀ ਜਾਂ ਫਿਰ ਟਰਾਂਸਫਰ ਪਾਲਿਸੀ ਦੇ ਰੂਲਾਂ ਨੂੰ ਛਿੱਕੇ ਟੰਗਿਆ ਗਿਆ? ਹੁਣ ਮੇਰੇ ਕੋਲ ਜੋ ਜਾਣਕਾਰੀ ਪਹੁੰਚੀ ਹੈ, ਉਸ ਦੇ ਅਨੁਸਾਰ ਤਾਂ ਭਾਈ ਸੀਨੀਅਰਟੀ ਦੇ ਹਿਸਾਬ ਦੇ ਨਾਲ ਵੀ ਸਤਪਾਲ ਸਿੰਘ ਇੰਚਾਰਜ ਨਹੀਂ ਲੱਗ ਸਕਦਾ ਸੀ, ਕਿਉਂਕਿ ਇਸ ਤੋਂ ਸੀਨੀਅਰ ਹੋਰ ਵੀ ਬਹੁਤ ਬੈਠੇ ਸਨ, ਪਰ ਉੱਥੇ ਵੀ ਸਤਪਾਲ ਸਿੰਘ ਨੂੰ ਇੰਚਾਰਜ ਲਾਇਆ ਗਿਆ। ਕਿ ਸਤਪਾਲ ਸਿੰਘ ਦੇ ਉੱਪਰ ਦੇਖ ਰੇਖ ਦੇ ਲਈ ਕੋਈ ਮੈਨੇਜਰ ਸੀ ਤੇ ਜਾਂ ਫਿਰ ਸਤਪਾਲ ਸਿੰਘ ਇਕੱਲਿਆਂ ਇੰਨੇ ਗੋਦਾਮ ਸੰਭਾਲ ਰਿਹਾ ਸੀ? ਇਹ ਸਭ ਜਾਂਚ ਦਾ ਵਿਸ਼ਾ ਹੈ। ਹੁਣ ਸਭ ਤੋਂ ਅਹਿਮ ਤੇ ਮੁੱਖ ਸਵਾਲ ਇਹ ਹੈ ਕਿ ਸਤਪਾਲ ਸਿੰਘ ਦੀ ਕੀ ਇਹ ਪਹਿਲੀ ਚੋਰੀ ਸੀ ਤੇ ਪਹਿਲੀ ਚੋਰੀ ਦੇ ਵਿੱਚ ਹੀ ਉਸਨੇ ਕਰੋੜਾਂ ਦਾ ਹੱਥ ਪਾ ਲਿਆ, ਜਾਂ ਫਿਰ ਇਹ ਮੰਨੀਏ ਕਿ ਇਸ ਤੋਂ ਪਹਿਲਾਂ ਵੀ ਉਹ ਚੋਰੀਆਂ ਕਰਦਾ ਰਿਹਾ ਤੇ ਬਚਦਾ ਰਿਹਾ, ਪਰ ਇਸ ਵਾਰ ਗੁਪਤ ਸੂਚਨਾ ਮਿਲੀ ਤੇ ਉਸ ਦੇ ਆਧਾਰ ਤੇ ਮਹਿਕਮੇ ਨੇ ਕੰਮ ਕੀਤਾ ਤੇ ਸਤਪਾਲ ਸਿੰਘ ਦੀ ਚੋਰੀ ਫੜੀ ਗਈ। ਇਸ ਵਿਸ਼ੇ ਤੇ ਮੇਰੀ ਜੀਐਮ ਅਮਨਦੀਪ ਸਿੰਘ ਹੋਰਾਂ ਦੇ ਨਾਲ ਵੀ ਗੱਲ ਹੋਈ ਤੇ ਉਹਨਾਂ ਕਿਹਾ ਕਿ ਪੁਲਿਸ ਸਤਪਾਲ ਦੀ ਭਾਲ ਕਰ ਰਹੀ ਹੈ, ਪਰ ਉਹ ਹਾਲੇ ਤੱਕ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ। ਕੁੱਲ ਕਿੰਨੇ ਰੁਪਏ ਦੀ ਚੋਰੀ ਹੋਈ ਤੇ ਇਸ ਦੀ ਵੀ ਜਾਂਚ ਹਾਲੇ ਚੱਲ ਰਹੀ ਹੈ ਤੇ ਉਹ ਕਹਿੰਦੇ ਨੇ ਕਿ ਇਸ ਚੋਰੀ ਦੇ ਵਿੱਚ ਜਿਹੜੇ ਜਿਹੜੇ ਵੀ ਅਫਸਰ ਪਾਏ ਗਏ, ਉਹਨਾਂ ਦੇ ਉੱਪਰ ਬਣਦੀ ਕਾਰਵਾਈ ਜ਼ਰੂਰ ਹੋਵੇਗੀ। ਤੁਸੀਂ ਇਸ ਬਾਬਤ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।